ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਤੁਸੀਂ ਆਪਣੀ ਜਨਮ ਤਰੀਕ ਤੇ ਕਿਵੇਂ ਆਪਣਾ ਭਵਿੱਖ ਜਾਣ ਸਕਦੇ ਹੋ। ਤੁਸੀਂ ਆਪਣੀ ਜਨਮ ਤਰੀਕ ਤੋਂ ਆਪਣੇ ਬਾਰੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਜਿਵੇਂ ਆਪਣੀ ਪ੍ਰਾਪਰਟੀ, ਸੰਤਾਨ, ਕੈਰੀਅਰ, ਬਿਜ਼ਨਸ ਆਦਿ ਬਾਰੇ। ਦੋਸਤੋ, ਜਿਹੜੀਆਂ ਚੀਜ਼ਾਂ ਵੀ ਮੈਂ ਤੁਹਾਨੂੰ ਦੱਸਾਂਗੀ ਉਸ ਦਾ ਧਿਆਨ ਰੱਖ। ਜੇਕਰ ਤੁਹਾਡੀ DOB ਦੇ ਅੰਦਰ 9 ਨੰਬਰ ਹੁੰਦੇ ਹਨ, 1 2 3, ਇਸ ਪ੍ਰਕਾਰ ਨਾਲ 9 ਨੰਬਰ ਹੁੰਦੇ ਹਨ, ਜੇਕਰ ਤੁਹਾਡੀ DOB ਦੇ ਅੰਦਰ ਪਾਇਆ ਜਾਂਦਾ ਹੈ ਤਾਂ ਤੁਹਾਡਾ ਕੈਰੀਅਰ ਚੰਗਾ ਹੈ। ਠੀਕ, ਜੇਕਰ ਇਹੀ ਇੱਕ DOB ਦੇ ਅੰਦਰ ਦੋ ਵਾਰ ਆ ਗਿਆ ਤਾਂ ਇਸ ਦਾ ਮਤਲਬ ਤੁਸੀਂ ਕੈਰੀਅਰ 'ਚ ਬਹੁਤ ਚੰਗੀ ਗਰੋਥ ਪਾਓਗੇ, ਜੋ ਸੁਪਨੇ ਦੇਖੋਗੇ ਉਹ ਪੂਰੇ ਹੋਣਗੇ। ਇਹੀ ਇੱਕ ਜੇ ਡੇਟ ਆਫ ਬਰਥ ਦੇ ਵਿੱਚ ਤਿੰਨ ਵਾਰ ਆਉਂਦਾ ਹੈ ਤਾਂ ਕੈਰੀਅਰ ਬਿਲਕੁਲ ਵੀ ਤਬਾਹ ਕਰ ਦੇਵੇਗਾ, ਕੈਰੀਅਰ ਡਿਸਟਰਬ ਹੋ ਜਾਵੇਗਾ। ਇਸੇ ਪ੍ਰਕਾਰ ਦੇ ਨਾਲ ਜੇਕਰ 2 ਨੂੰ ਦੇਖੀਏ ਤਾਂ ਜਿਨ੍ਹਾਂ ਦੇ ਡੇਟ ਆਫ ਬਰਥ ਦੇ ਅੰਦਰ 2 ਹੁੰਦਾ ਹੈ, ਉਹ ਮੈਰਿਜ ਤੇ ਰਿਲੇਸ਼ਨਸ਼ਿਪ ਦੇ ਲਈ ਬਹੁਤ ਵਧੀਆ ਹੁੰਦਾ ਹੈ। ਮੈਰਿਜ ਕਾਫੀ ਸਕਸੈਸਫੁਲ ਰਹਿੰਦੀ ਹੈ। ਜਿਸ ਵਿਅਕਤੀ ਤੇ ਭਰੋਸਾ ਹੈ ਉਹ ਵਧੀਆ ਰਹਿੰਦਾ ਹੈ। ਜੇਕਰ 2 ਨੰਬਰ ਦੋ ਵਾਰ ਆਉਂਦਾ ਹੈ ਤਾਂ ਇਸੇ ਦੇ ਵਿੱਚ ਹੀ ਰਿਲੇਸ਼ਨਸ਼ਿਪ ਬਹੁਤ ਵਧੀਆ ਲਾਭ ਦਿੰਦਾ ਹੈ। ਉਹ ਵਿਅਕਤੀ ਜੇਕਰ ਲੋਕਾਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸੰਬੰਧ ਰੱਖਦਾ ਹੈ ਤਾਂ ਚੰਗਾ ਹੋਵੇਗਾ। ਜੇਕਰ 2 ਨੰਬਰ ਡੇਟ ਆਫ ਬਰਥ ਦੇ ਵਿੱਚ 3 ਜਾਂ 4 ਵਾਰ ਆਉਂਦਾ ਹੈ ਤਾਂ ਐਸੇ ਵਿਅਕਤੀ ਦੀ ਨਾ ਤਾਂ ਮੈਰਿਜ ਲਾਈਫ ਬਹੁਤ ਚੰਗੀ ਰਹੇਗੀ ਤੇ ਨਾਲ ਹੀ ਰਿਲੇਸ਼ਨਸ਼ਿਪ ਦੇ ਵਿੱਚ ਉਸ ਨੂੰ ਧੋਖਾ ਪ੍ਰਾਪਤ ਹੋਵੇਗਾ। ਇਸੇ ਪ੍ਰਕਾਰ 3 ਨੰਬਰ ਦੀ ਗੱਲ ਕਰੀਏ, ਜਿਨ੍ਹਾਂ ਦੀ ਡੇਟ ਆਫ ਬਰਥ ਦੇ ਵਿੱਚ 3 ਪਾਇਆ ਜਾਂਦਾ ਹੈ ਤਾਂ ਉਸ ਦੀ ਫੈਮਿਲੀ ਤੇ ਉਸ ਦੀ ਹੈਲਥ ਕਾਫੀ ਚੰਗੀ ਰਹਿੰਦੀ ਹੈ। ਫੈਮਿਲੀ ਅੰਦਰ ਖੁਸ਼ੀਆਂ ਦਾ ਮਾਹੌਲ ਰਹਿੰਦਾ ਹੈ, ਬੱਚੇ ਚੰਗੀ ਗਰੋਥ ਕਰਦੇ ਹਨ, ਹੈਲਥ ਠੀਕ ਰਹਿੰਦੀ ਹੈ। ਜੇਕਰ 3 ਨੰਬਰ ਡਬਲ ਆ ਜਾਂਦਾ ਹੈ ਤਾਂ ਫੈਮਿਲੀ ਉਸ ਵਿਅਕਤੀ ਨੂੰ ਸਪੋਰਟ ਕਰਦੀ ਹੈ। ਫੈਮਿਲੀ ਦੀ ਵਜ੍ਹਾ ਦੇ ਨਾਲ ਉਹ ਵਿਅਕਤੀ ਬਹੁਤ ਅੱਗੇ ਵੱਧ ਜਾਂਦਾ ਹੈ ਤੇ ਹੈਲਥ ਵੀ ਫਿਟ ਲੱਗਦੀ ਹੈ। ਜੇਕਰ ਇਹ 3 ਨੰਬਰ 3 ਜਾਂ 4 ਵਾਰ ਆ ਜਾਂਦਾ ਹੈ ਤੇ ਇਸ ਸਥਿਤੀ ਦੇ ਵਿੱਚ ਫੈਮਿਲੀ 'ਚ ਕਲੇਸ਼ ਰਹੇਗਾ, ਫੈਮਿਲੀ 'ਚ ਬਹੁਤ ਜ਼ਿਆਦਾ ਝਗੜਾ ਹੋਣ ਦੀ ਸੰਭਾਵਨਾ ਵੱਧ ਸਕਦੀ ਹੈ, ਫੈਮਿਲੀ 'ਚ ਮਤਭੇਦ ਰਹੇਗਾ ਤੇ ਹੈਲਥ ਵੀ ਜ਼ਿਆਦਾਤਰ ਖਰਾਬ ਹੀ ਰਹੇਗੀ। ਇਸੇ ਨਾਲ ਹੀ ਅਸੀਂ ਹੁਣ ਦੇਖਦੇ ਹਾਂ ਕਿ 4 ਨੰਬਰ, ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 4 ਹੈ ਤਾਂ ਧਨ ਠੀਕ ਠਾਕ ਰਹੇਗਾ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 4 ਦੋ ਵਾਰ ਆ ਜਾਵੇਗਾ ਤੇ ਮੰਨ ਕੇ ਚੱਲੋ ਕਿ ਤੁਹਾਡੇ ਭਾਗ ਦਾ ਤੁਹਾਨੂੰ ਪੂਰਾ ਪੂਰਾ ਸਾਥ ਮਿਲੇਗਾ।
ਤੁਸੀਂ ਘਰ ਦੇ ਵਿੱਚ ਵਿਹਲੇ ਹੋ ਤੇ ਤੁਹਾਡੇ ਹੱਥ ਇੱਕ ਅਜਿਹੇ ਕਰਮ ਕਰਨਗੇ ਜਿਸ ਨਾਲ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇਗੀ। ਤੇ ਜੇ ਦੋ ਵਾਰ 4 ਹੋਵੇਗਾ ਤਾਂ ਪੈਸਾ ਤੁਹਾਡੇ ਘਰ ਖੁਦ ਚੱਲ ਕੇ ਆਵੇਗਾ। ਜੇਕਰ ਇਹ 4 ਤਿੰਨ ਵਾਰ ਆ ਜਾਂਦਾ ਹੈ ਤਾਂ ਤੁਹਾਡੇ ਕੋਲ ਧਨ ਕਦੇ ਨਹੀਂ ਰਹੇਗਾ, ਤੁਹਾਡਾ ਧਨ ਬਰਬਾਦ ਹੋ ਜਾਵੇਗਾ, ਤੁਸੀਂ ਧਨ ਬਚਾ ਨਹੀਂ ਸਕਦੇ। ਜੇਕਰ 5 ਦੀ ਗੱਲ ਕਰੀਏ ਤਾਂ ਉਸਦਾ ਵਪਾਰ ਵਧੀਆ ਚੱਲਦਾ ਹੈ। ਅਗਰ ਡੇਟ ਆਫ ਬਰਥ ਦੇ ਵਿੱਚ 5 ਦੋ ਵਾਰ ਆਉਂਦਾ ਹੈ ਤਾਂ ਅਜਿਹਾ ਵਿਅਕਤੀ ਜੋ ਛੋਟਾ ਵਪਾਰ ਕਰੇਗਾ ਤਾਂ ਉਹ ਕਰੋੜਪਤੀ ਹੋ ਸਕਦਾ ਹੈ। ਉੱਥੇ ਹੀ ਜੇਕਰ ਤੁਹਾਡੀ ਡੇਟ ਆਫ ਬਰਥ ਤਿੰਨ ਵਾਰ 5 ਆ ਗਿਆ ਹੈ ਤਾਂ ਚਾਰ ਵਾਰ ਆ ਗਿਆ ਹੈ, ਤੁਹਾਡਾ ਵਪਾਰ ਬਰਬਾਦ ਹੋ ਜਾਵੇਗਾ। ਤੁਸੀਂ ਕੁਝ ਵੀ ਦਿਮਾਗ ਲਾ ਲਓ, ਕੋਈ ਵੀ ਟੈਕਨੋਲੋਜੀ ਲੈ ਲਓ, ਦੇਸ਼ 'ਚ ਨੌਕਰੀ ਕਰੋ, ਵਿਦੇਸ਼ 'ਚ ਨੌਕਰੀ ਕਰੋ, ਤੁਸੀਂ ਆਪਣੇ ਵਪਾਰ ਦੇ ਵਿੱਚ ਸਫਲ ਨਹੀਂ ਹੋ ਪਾਓਗੇ। ਦੋਸਤੋ, ਜੇਕਰ ਅਸੀਂ 6 ਦੀ ਗੱਲ ਕਰੀਏ ਤਾਂ ਦੇਖੋ, 6 ਜੋ ਨੰਬਰ ਹੁੰਦਾ ਹੈ ਉਹ ਲੋਕਾਂ ਤੋਂ ਲਾਭ ਹੋਣ ਦਾ ਨੰਬਰ ਹੋਵੇਗਾ। 6 ਨੰਬਰ ਸਭ ਨੂੰ ਦੱਸ ਦਿੰਦੇ ਹਾਂ ਕਿ ਜੇਕਰ ਵਿਦੇਸ਼ ਦੇ ਵਿੱਚ ਜਾ ਕੇ ਕੋਈ ਕੰਮ ਕਰਦੇ ਹੋ ਤਾਂ ਤੁਹਾਨੂੰ ਉਸ ਤੋਂ ਲਾਭ ਪ੍ਰਾਪਤ ਹੋਵੇਗਾ ਜਾਂ ਨਹੀਂ, ਕੰਮ ਕਰਨ ਤੋਂ ਤੁਹਾਨੂੰ ਲਾਭ ਪ੍ਰਾਪਤ ਹੋਵੇਗਾ ਜਾਂ ਨਹੀਂ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 6 ਨੰਬਰ ਇੱਕ ਵਾਰ ਆ ਜਾਂਦਾ ਹੈ ਤਾਂ ਉਸ ਦੇ ਨਾਲ ਲੋਕਾਂ ਤੋਂ ਲਾਭ ਹੋਵੇਗਾ, ਵਿਦੇਸ਼ ਦੇ ਵਿੱਚ ਕੰਮ ਕਰਨ ਤੋਂ ਵੀ ਤੁਹਾਨੂੰ ਲਾਭ ਹੋਵੇਗਾ। ਜੇਕਰ ਤੁਹਾਡੀ ਡੇਟ ਆਫ ਬਰਥ 6 ਨੰਬਰ ਦੋ ਵਾਰ ਆ ਜਾਂਦਾ ਹੈ ਤਾਂ ਤੁਹਾਨੂੰ ਲੋਕਾਂ ਤੋਂ ਬਹੁਤ ਜ਼ਿਆਦਾ ਲਾਭ ਹੋਵੇਗਾ। ਯਾਦ ਰੱਖਣਾ, ਲੋਕਾਂ ਨਾਲ ਤੁਹਾਨੂੰ ਸੰਪਰਕ ਬਣਾ ਕੇ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਬੁਰੇ ਲੋਕਾਂ ਨੂੰ ਮਿਲਦੇ ਹੋ ਜਾਂ ਚੰਗੇ ਲੋਕਾਂ ਨੂੰ ਮਿਲਦੇ ਹੋ ਤਾਂ ਅੰਤ ਦੇ ਵਿੱਚ ਤੁਹਾਨੂੰ ਲਾਭ ਹੀ ਪ੍ਰਾਪਤ ਹੋਵੇਗਾ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 6 ਨੰਬਰ ਤਿੰਨ ਜਾਂ ਚਾਰ ਵਾਰ ਆ ਜਾਂਦਾ ਹੈ ਤਾਂ ਲੋਕਾਂ ਤੋਂ ਤੁਹਾਨੂੰ ਨੁਕਸਾਨ ਹੋਵੇਗਾ। ਲੋਕਾਂ ਤੋਂ ਕਿਸੇ ਪ੍ਰਕਾਰ ਦੀ ਕੋਈ ਵੀ ਐਡਵਾਈਸ ਨਾ ਲਵੋ। ਵਿਦੇਸ਼ ਜਾਣ ਦੇ ਨਾਲ ਤੁਹਾਨੂੰ ਕੋਈ ਲਾਭ ਪ੍ਰਾਪਤ ਨਹੀਂ ਹੋਵੇਗਾ, ਤੁਹਾਨੂੰ ਹਾਨੀ ਹੀ ਹੋਵੇਗੀ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ ਨੰਬਰ 7 ਆ ਜਾਂਦਾ ਹੈ ਤਾਂ ਤੁਹਾਨੂੰ ਸੰਤਾਨ ਦਾ ਸੁੱਖ ਪ੍ਰਾਪਤ ਹੋਵੇਗਾ ਤੇ ਸੰਤਾਨ ਚੰਗੀ ਪੜ੍ਹੀ ਲਿਖੀ ਹੋਵੇਗੀ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 7 ਦੋ ਵਾਰ ਆ ਜਾਂਦਾ ਹੈ ਤਾਂ ਜਾਣੀ ਕਿ ਤੁਹਾਡੀ ਸੰਤਾਨ ਜਦੋਂ ਪੈਦਾ ਹੋਈ ਹੈ ਤਾਂ ਤੁਹਾਡੀ ਬੰਦ ਕਿਸਮਤ ਦੇ ਦਰਵਾਜ਼ੇ ਖੁੱਲ੍ਹ ਗਏ ਹਨ। ਸੰਤਾਨ ਵੀ ਬਹੁਤ ਤੁਹਾਡੀ ਚੰਗੀ ਹੋਵੇਗੀ, ਜੋ ਕਿ ਪੜ੍ਹੇ ਤੇ ਇਨਾਮ ਜ਼ਰੂਰ ਲੈ ਕੇ ਆਵੇਗੀ ਤੇ ਉਸ ਦੀ ਗਰੋਥ ਵੀ ਬਹੁਤ ਜਲਦੀ ਹੋਵੇਗੀ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 7 ਤਿੰਨ ਜਾਂ ਚਾਰ ਵਾਰ ਆ ਜਾਂਦਾ ਹੈ ਤਾਂ ਉਹ ਖਰਾਬ ਕਰ ਦੇਵੇਗਾ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 8 ਇੱਕ ਵਾਰ ਆ ਜਾਂਦਾ ਹੈ ਤਾਂ ਇਸ ਦੇ ਨਾਲ ਤੁਹਾਨੂੰ ਯਾਨੀ ਕਿ ਜੋ ਤੁਸੀਂ ਸਿੱਖਿਆ ਪ੍ਰਾਪਤ ਕੀਤੀ ਹੈ ਉਸ ਤੋਂ ਤੁਹਾਨੂੰ ਲਾਭ ਪ੍ਰਾਪਤ ਹੋਵੇਗਾ।
ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 8 ਦੋ ਵਾਰ ਆ ਜਾਂਦਾ ਹੈ ਤਾਂ ਤੁਹਾਨੂੰ ਬਹੁਤ ਲਾਭ ਹੋਵੇਗਾ। ਤੁਸੀਂ ਯਾਦ ਰੱਖੋ ਕਿ ਤੁਸੀਂ ਨੌਕਰੀ ਹੀ ਕਰਨੀ ਹੈ, ਵਪਾਰ ਨਹੀਂ ਕਰਨਾ। ਜੇਕਰ 8 3 ਜਾਂ 4 ਵਾਰ ਆ ਜਾਂਦਾ ਹੈ ਤਾਂ ਤੁਹਾਡੀ ਸਿੱਖਿਆ ਸਾਰੀ ਹੀ ਬਰਬਾਦ ਹੋ ਜਾਵੇਗੀ, ਤੁਹਾਨੂੰ ਨੌਕਰੀ ਨਹੀਂ ਮਿਲੇਗੀ, ਤੁਹਾਡੀ ਹਰ ਨੌਕਰੀ ਦੇ ਵਿੱਚ ਰਿਐਕਸ਼ਨ ਹੋਵੇਗਾ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 9 ਨੰਬਰ ਆਉਂਦਾ ਹੈ ਤਾਂ ਤੁਹਾਡੀ ਰੈਪੂਟੇਸ਼ਨ ਬਹੁਤ ਵੱਧ ਜਾਵੇਗੀ, ਤੁਹਾਡਾ ਸਮਾਜ ਦੇ ਵਿੱਚ ਬਹੁਤ ਮਾਨ ਸਨਮਾਨ ਹੋਵੇਗਾ, ਤੁਹਾਨੂੰ ਲੋਕ ਜਾਣਨਗੇ, ਪਹਿਚਾਣਨਗੇ ਤੇ ਤੁਸੀਂ ਬਹੁਤ ਹੀ ਫੇਮਸ ਹੋਵੋਗੇ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 9 ਦੋ ਵਾਰ ਆ ਜਾਂਦਾ ਹੈ ਤਾਂ ਇਹਨਾਂ ਨੂੰ ਰਾਜਨੀਤੀ ਦੇ ਵਿੱਚ ਟਰਾਈ ਕਰਨਾ ਚਾਹੀਦਾ ਹੈ, ਕਿਉਂਕਿ ਜੋ ਲੋਕ ਦੁਨੀਆ 'ਚ ਜ਼ਿਆਦਾ ਫੇਮਸ ਹੁੰਦੇ ਹਨ, ਨੇਤਾ ਵੀ ਬਣ ਸਕਦੇ ਹਨ। ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ 9 3 ਜਾਂ 4 ਵਾਰ ਆ ਜਾਂਦਾ ਹੈ ਤਾਂ ਤੁਸੀਂ ਵਿਆਤ ਦੇ ਬਦਲੇ ਉਖਿਆਤ ਬੀਜੋਗੇ, ਯਾਨੀ ਕਿ ਤੁਸੀਂ ਬਦਨਾਮ ਹੋ ਜਾਵੋਗੇ, ਉਸ ਦੇ ਵਿੱਚ ਤੁਹਾਡਾ ਨਾਮ ਹੋ ਜਾਵੇਗਾ। ਇਸ ਪ੍ਰਕਾਰ ਤੁਸੀਂ ਇਸ ਵੀਡੀਓ ਤੋਂ ਇਹ ਜਾਣਕਾਰੀ ਲੈ ਸਕਦੇ ਹੋ ਕਿ ਸਾਡਾ ਆਉਣ ਵਾਲਾ ਭਵਿੱਖ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਤੇ ਤੁਹਾਨੂੰ ਕੀ ਕੀ ਕੰਮ ਕਰਨਾ ਚਾਹੀਦਾ ਹੈ। ਤੇ ਜੇਕਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ ਕੋਈ ਨੰਬਰ 2 ਜਾਂ 3 ਵਾਰ ਆ ਰਿਹਾ ਹੈ ਤਾਂ ਤੁਹਾਨੂੰ ਲਾਭ ਨਹੀਂ ਮਿਲ ਪਾ ਰਿਹਾ, ਤੇ ਉਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਵੇਗਾ ਤੇ ਨੋਟੀਫਿਕੇਸ਼ਨ ਨੂੰ ਔਨ ਕਰ ਲਓ ਤਾਂ ਕਿ ਸਾਡੀਆਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।